ਇਸ ਜਿਹੜਾ ਘਰ ਸੀ, ਜਿਹੜਾ ਹੱਸਦਾ ਵਸਦਾ ਸੀ, ਜਿੱਥੇ ਪਰਿਵਾਰ ਸੁੱਖ ਸਾਂਦ ਦੇ ਨਾਲ ਰਹਿੰਦਾ ਸੀ, ਉਹ ਘਰ ਹੁਣ ਸੁਨਸਾਨ ਪਿਆ। ਸੰਦ ਪੈੜਾ ਤੁਸੀਂ ਦੇਖ ਸਕਦੇ ਹੋ ਕਿ ਉਵੇਂ ਹੀ ਜਿਹੜਾ ਬਾਈ ਛੱਡ ਕੇ।
ਅੱਗੋਂ ਤੇਰਵੀਂ ਹੋਈ ਵੀਰ ਜੀ, ਜਿਸ ਟਾਈਮ ਪਾਣੀ ਆਇਆ ਰਾਤ, ਉਸ ਟਾਈਮ ਇਹ ਇੱਥੇ ਖੜੇ ਸੀਗੇ ਤੇ ਉਹਨਾਂ ਨੂੰ ਇੰਨਾ ਵੀ ਨਹੀਂ ਸਮਝ ਆਈ ਵੀ ਅਸੀਂ ਜਾਣਾ ਕਿਸ ਹਿਸਾਬ ਨਾਲ। ਗੱਡੀ ਸੜਕ ਤੇ ਛੱਡ ਕੇ ਤੇ ਵਿਚਾਰਿਆਂ ਨੂੰ ਭੱਜਣਾ ਪਿਆ। ਸੋਲਾਂ ਪਸ਼ੂ ਸੀ, ਸਭ ਦੇ ਸਭ ਰੁੜ ਗਏ ਤੇ ਉਹ ਬਹੁਤ ਜ਼ਿਆਦਾ ਤੰਗੀ ਝੇਲੀ ਉਹਨਾਂ ਵੀਰਾਂ ਨੇ, ਪਰ ਅਜੇ ਤੱਕ ਇੱਥੇ ਕੋਈ ਸਾਰ ਨਹੀਂ ਲੈਣ ਆਇਆ ਤੁਹਾਡੇ ਤੋਂ ਇਲਾਵਾ। ਲਵਾਰਸ ਵੀਰ ਜੀ ਕੀ ਕਰਨਾ ਫਿਰ, ਜਾਨਾਂ ਬਚਾ ਕੇ ਭੱਜਣਾ ਪੈਣਾ ਸੀ। ਹੁਣ ਪਾਣੀ ਇੰਨੀ ਤੇਜ਼ੀ ਨਾਲ ਵਧਿਆ ਕਿ ਜਦੋਂ ਪਸ਼ੂ ਆਪਣੇ ਲੈਣ ਆਏ ਉਦੋਂ ਗੋਡੇ ਗੋਡੇ ਸੀ, ਜਦੋਂ ਪਸ਼ੂਆਂ ਤੱਕ ਪਹੁੰਚੇ ਉਦੋਂ ਗਲ ਗਲ ਪਾਣੀ ਚਲ ਗਿਆ। ਫਿਰ ਇਸ ਕਰਕੇ ਉਹਨਾਂ ਨੂੰ ਸਭ ਕੁਝ ਇੱਥੇ ਹੀ ਛੱਡ ਕੇ, ਇੱਥੇ ਜ਼ਿਮੀਂਦਾਰ ਜਿੰਨੇ ਵੀ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਨੁਕਸਾਨ ਕਰਤਾ। ਤੇ ਮਕਾਨ ਤੁਸੀਂ ਵੇਖ ਲਓ ਕਿ ਕੀ ਹਾਲਾਤ ਕਰਤੇ ਆ।
ਬਈ ਰਾਤ ਨੂੰ ਭੱਜੇ ਨੇ ਗੱਡੀ?
ਰਾਤ ਨੂੰ ਵੀਰ ਜੀ ਭੱਜੇ ਨੇ, ਬਕਾਇਦਾ ਸਾਡੇ ਕੋਲ ਵੀਡੀਓ ਪਈ।
ਕਿੰਨੇ ਕੁ ਵਜੇ ਦਾ ਟਾਈਮ ਹੋਊ
ਇਹ ਟਾਈਮ ਗਿਆਰਾਂ ਵਜੇ ਦਾ ਹੈਗਾ ਸੀ ਵੀਰ ਜੀ।
ਰਾਤ ਦੇ?
ਅਠਾਸੀ ਵਿੱਚ ਵੀ ਇਸੇ ਤਰ੍ਹਾਂ ਹੀ ਹੋਇਆ ਸੀ, ਰਾਤ ਪਾਣੀ ਆਇਆ, ਕਿਸੇ ਨੂੰ ਕੁਝ ਪਤਾ ਨਹੀਂ ਲੱਗਾ, ਉਦੋਂ ਵੀ ਸਭ ਕੁਝ ਇਦਾਂ ਹੀ ਉੱਜੜ ਪੁੱਜੜ ਗਿਆ। ਤੇ ਉਹ ਵਿਚਾਰੇ ਉਦੋਂ ਦੇ ਇੱਥੇ ਆਏ ਨਹੀਂ, ਸਿਰਫ ਬੇਟੇ ਤੋਂ ਸਿਵਾ। ਤੁਸੀਂ ਫਿਰ ਵੀ ਐਡੀ ਦੂਰੋਂ ਸਾਰੀ ਤੁਸੀਂ ਸੜਕ ਵੇਖੀ ਹੋਣੀ, ਕਿਲੋਮੀਟਰ ਦੀ ਆ, ਸਭ ਪਾਟੀ ਪਈ ਆ, ਤੇ ਤੁਸੀਂ ਲੰਘ ਕੇ ਆਏ ਇੰਨੇ ਮਤਲਬ ਉਜਾੜੇ ਵਿੱਚੋਂ ਦੀ, ਤੇ ਮਿਹਰਬਾਨੀ ਤੁਹਾਡੀ ਕਿ ਸਾਡੀ ਲੋਕਾਂ ਤੱਕ ਬਾਤ ਰੱਖ।
ਪ੍ਰਵਾਸੀਆਂ ਵਾਂਗੂ, ਪਰਦੇਸੀਆਂ ਵਾਂਗੂ ਰਹਿਣਾ ਪਊ।
ਵੀਰ ਜੀ ਸਾਨੂੰ ਉਮੀਦ ਨਹੀਂ, ਸਾਨੂੰ ਤੇ ਅਲਰਟ ਹੀ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਇੱਥੋਂ ਆਰਮੀ ਵਾਲੇ ਵੀ ਚੈੱਕ ਪੋਸਟ ਹੈ ਆਰਮੀ ਦੀ, ਰਾਤ ਉਹ ਵੀ ਭੱਜੇ ਨੇ ਵਿਚਾਰੇ। ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਾਣੀ ਐਉਂ ਆਇਆ ਕਿ ਕੋਈ ਹਿਸਾਬ ਹੀ ਨਹੀਂ।
ਤੁਸੀਂ ਦੇਖ ਸਕਦੇ ਹੋ ਵੀਲ ਚੇਅਰ ਉਵੇਂ ਹੀ ਰਹਿ ਗਈ। ਬਹੁਤ ਵੱਡੀ ਗੱਲ ਆ ਇਹ ਕਿ ਵਿਅਕਤੀ ਜਿਹੜਾ ਘਰ ਦਾ ਮੁਖੀ ਸੀ ਉਹ ਵੀਲ ਚੇਅਰ ਦੇ ਸਹਾਰੇ ਤੁਰਦਾ ਸੀ, ਪਰ ਵੀਲ ਚੇਅਰ ਤੇ ਬਿਠਾਉਣ ਦਾ ਸਮਾਂ ਵੀ ਬਾਈ ਕਹਿੰਦਾ ਨਹੀਂ ਲੱਗਿਆ। ਉਵੇਂ ਹੀ ਉਹਨੂੰ ਸਹਾਰਾ ਦੇ ਕੇ ਇੱਥੋਂ ਬਾਹਰ ਕੱਢਿਆ ਤਾਂ ਵੀਲ ਚੇਅਰ ਉਵੇਂ ਹੀ ਪਈ ਆ। ਤੁਸੀਂ Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਤੁਹਾਨੂੰ ਹੜ੍ਹ ਦੇ ਨਾਲ ਜਿਹੜੇ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੀ ਕਵਰੇਜ ਦਿਖਾ ਰਹੇ ਹਾਂ। ਅੱਜ ਅਸੀਂ ਗੁਰਦਾਸਪੁਰ ਦੇ ਪਿੰਡ ਧਰਮਕੋਟ ਪੱਤਣ ਦੇ ਵਿੱਚ ਮੌਜੂਦ ਹਾਂ। ਤਾਂ ਇਹ ਜਿਹੜਾ ਘਰ ਹੈ, ਇਹ ਜਿਹੜੀ ਬੀਐਸਐਫ ਮਿਲਟਰੀ ਦੀ ਜਿਹੜੀ ਚੌਂਕੀ ਹੈ ਉਹਦੇ ਨੇੜੇ ਪੈਂਦਾ ਘਰ, ਥੋੜਾ ਦੂਰ ਹੈ। ਸੜਕ ਵੀ ਜਿਹੜੀ ਇੱਥੋਂ ਦੀ ਟੁੱਟ ਗਈ ਹੈ। ਇਸ ਉਜੜੇ ਘਰ ਦੀ ਦਾਸਤਾਨ ਜਿੱਥੇ ਕਦੇ ਪਰਿਵਾਰ ਹੱਸਦਾ ਵਸਦਾ ਸੀ, ਚਾਰ ਜੀ ਸੁੱਖ ਨਾਲ ਰਹਿੰਦੇ ਸੀ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਹੈ, ਗੱਡੀ ਹੈ, ਅੰਦਰ ਜੇ ਗੱਲ ਕਰੀਏ ਤਾਂ ਘਰ ਦਾ ਸਾਰਾ ਸਮਾਨ ਹੈ, ਪਰ ਅੱਜ ਤੁਹਾਨੂੰ ਇੱਥੇ ਉਜਾੜ ਹੀ ਉਜਾੜ ਦਿਸੇਗਾ। ਇਸ ਘਰ ਦੇ ਗੁਆਂਢੀ ਮੇਰੇ ਨਾਲ ਨੇ। ਇਹ ਪਿੰਡ ਦੇ ਵਿੱਚ ਬਾਈ ਹੁਣਾਂ ਨੇ ਸਾਨੂੰ ਸਪੈਸ਼ਲ ਲੈ ਕੇ ਆਏ ਨੇ, ਕਿਉਂਕਿ ਉਹ ਕਹਿੰਦੇ ਕੋਈ ਵੀ ਪੱਤਰਕਾਰ ਜਾਂ ਕੋਈ ਵੀ ਵਿਅਕਤੀ ਇਸ ਘਰ ਨੂੰ ਦੇਖਣ ਨਹੀਂ ਪਹੁੰਚਿਆ ਕਿ ਜਿਹੜੀ ਤਬਾਹੀ ਦਾ ਮੰਜ਼ਰ ਉਹ ਕਿਸ ਰੂਪ ਦੇ ਵਿੱਚ ਵਾਪਰਿਆ। ਇਸ ਜਿਹੜਾ ਘਰ ਸੀ, ਜਿਹੜਾ ਹੱਸਦਾ ਵਸਦਾ ਸੀ, ਜਿੱਥੇ ਪਰਿਵਾਰ ਸੁੱਖ ਸਾਂਦ ਦੇ ਨਾਲ ਰਹਿੰਦਾ ਸੀ, ਉਹ ਘਰ ਹੁਣ ਸੁਨਸਾਨ ਪਿਆ। ਸੰਦ ਪੈੜਾ ਤੁਸੀਂ ਦੇਖ ਸਕਦੇ ਹੋ ਕਿ ਉਵੇਂ ਹੀ ਜਿਹੜਾ ਬਾਈ ਛੱਡ ਗਏ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਵੀਰ ਜੀ ਇਸ ਵੀਰ ਦੇ ਜਿਹੜਾ ਜਿਹੜਾ ਘਰ ਸੀ ਜਿਨ੍ਹਾਂ ਦਾ, ਉਹਨਾਂ ਦੇ ਗੁਆਂਢੀ ਨੇ। ਬਾਈ, ਆ ਬਹੁਤ ਨੁਕਸਾਨ ਕਰ ਗਿਆ।
ਇਹ ਤੇ ਵੀਰ ਜੀ ਜੱਗੋਂ ਤੇਰਵੀਂ ਹੋਈ ਵੀਰ ਜੀ, ਜਿਸ ਟਾਈਮ ਪਾਣੀ ਆਇਆ ਰਾਤ, ਉਸ ਟਾਈਮ ਇਹ ਇੱਥੇ ਖੜੇ ਸੀਗੇ ਤੇ ਉਹਨਾਂ ਨੂੰ ਇੰਨਾ ਵੀ ਨਹੀਂ ਸਮਝ ਆਈ ਵੀ ਅਸੀਂ ਜਾਣਾ ਕਿਸ ਹਿਸਾਬ ਨਾਲ। ਗੱਡੀ ਸੜਕ ਤੇ ਛੱਡ ਕੇ ਤੇ ਵਿਚਾਰਿਆਂ ਨੂੰ ਭੱਜਣਾ ਪਿਆ। ਰਾਤ ਬਹੁਤ ਔਖੇ ਨਿਕਲੇ ਤੇ ਇੱਥੇ ਤਬਾਹੀ ਦੀ ਤਬਾਹੀ ਦੀਆਂ ਨਜ਼ਰਾਂ ਤੁਹਾਨੂੰ ਆਉਣਗੀਆਂ ਵੀ ਉਹਨਾਂ ਦੇ ਸੋਲਾਂ ਪਸ਼ੂ ਸੀ, ਸਭ ਦੇ ਸਭ ਰੁੜ ਗਏ ਤੇ ਉਹ ਬਹੁਤ ਜ਼ਿਆਦਾ ਤੰਗੀ ਝੇਲੀ ਉਹਨਾਂ ਵੀਰਾਂ ਨੇ, ਪਰ ਅਜੇ ਤੱਕ ਇੱਥੇ ਕੋਈ ਸਾਰ ਨਹੀਂ ਲੈਣ ਆਇਆ ਤੁਹਾਡੇ ਤੋਂ ਇਲਾਵਾ।
ਬਾਈ, ਇਹ ਇਹ ਉਵੇਂ ਹੀ ਸੰਦ, ਕਿਉਂਕਿ ਬੰਦੇ ਲਈ ਨਾ ਖੇਤੀ ਜਾਂ ਉਹਦੇ ਲਈ ਜਿਹੜਾ ਸੰਦ ਪੈੜਾ ਜਾਨ ਤੋਂ ਪਿਆਰਾ ਹੁੰਦਾ, ਤੇ ਅੱਜ ਉਹੀ ਲਵਾਰਸ ਰਹਿ ਗਏ ਬਾਈ।
ਹਾਂਜੀ। ਲਵਾਰਸ ਵੀਰ ਜੀ ਕੀ ਕਰਨਾ ਫਿਰ, ਜਾਨਾਂ ਬਚਾ ਕੇ ਭੱਜਣਾ ਪੈਣਾ ਸੀ। ਹੁਣ ਪਾਣੀ ਇੰਨੀ ਤੇਜ਼ੀ ਨਾਲ ਵਧਿਆ ਕਿ ਜਦੋਂ ਪਸ਼ੂ ਆਪਣੇ ਲੈਣ ਆਏ ਉਦੋਂ ਗੋਡੇ ਗੋਡੇ ਸੀ, ਜਦੋਂ ਪਸ਼ੂਆਂ ਤੱਕ ਪਹੁੰਚੇ ਉਦੋਂ ਗਲ ਗਲ ਪਾਣੀ ਚਲ ਗਿਆ। ਫਿਰ ਇਸ ਕਰਕੇ ਉਹਨਾਂ ਨੂੰ ਸਭ ਕੁਝ ਇੱਥੇ ਹੀ ਛੱਡ ਕੇ ਭੱਜਣਾ ਪਿਆ ਤੇ ਬੜੀ ਮੁਸ਼ਕਲ ਨਾਲ ਆਪਣੀ ਜਾਨੀ ਨੁਕਸ ਮਤਲਬ ਜਾਨ ਬਚਾਈ ਤੇ ਬਹੁਤ ਦੁੱਖ ਲੱਗਾ ਸਾਨੂੰ। ਵੇਖੋ ਤੁਸੀਂ ਕਿੱਦਾਂ ਉਜਾੜ ਪਈ ਆ। ਕਿਸੇ ਟਾਈਮ ਇੱਥੇ ਡੇਲੀ ਮੈਂ ਆਉਂਦਾ ਤੇ ਡੇਲੀ ਇਹਨਾਂ 'ਚ ਬਹਿ ਕੇ ਵੇਖਦਾ ਹਾਂ ਵੀ ਕਿੱਦਾਂ ਹੱਸਦਾ ਵਸਦਾ ਪਰਿਵਾਰ ਸੀ, ਅੱਜ ਉਹ ਵਿਚਾਰਾ ਭੁੱਬਾਂ ਮਾਰ ਮਾਰ ਤੋਂ ਰੋਣ ਡਿਆ। ਸਾਰੀ ਪੈਲੀ ਤੇ ਬਰੇਤੀ ਪੈ ਗਈ ਆ। ਇੱਥੇ ਜ਼ਿਮੀਂਦਾਰ ਜਿੰਨੇ ਵੀ ਸੀ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਨੁਕਸਾਨ ਕਰਤਾ ਤੇ ਮਕਾਨ ਤੁਸੀਂ ਵੇਖ ਲਓ ਕਿ ਕੀ ਹਾਲਾਤ ਕਰਤੇ ਆ ਉਹਨਾਂ।
ਬਾਈ, ਰਾਤ ਨੂੰ ਭੱਜੇ ਨੇ ਫਿਰ?
ਰਾਤ ਨੂੰ ਵੀਰ ਜੀ ਭੱਜੇ ਨੇ, ਬਕਾਇਦਾ ਸਾਡੇ ਕੋਲ ਵੀਡੀਓ ਪਈ। ਜਿਸ ਟਾਈਮ ਇਹ ਟਾਈਮ ਗਿਆਰਾਂ ਵਜੇ ਦਾ ਹੈਗਾ ਸੀ ਵੀਰ।
ਕਿੰਨੇ ਕੁ ਵਜੇ ਦਾ ਟਾਈਮ ਹੋਊਗਾ ਰਾਤ ਦੇ?
ਹਾਂਜੀ ਹਾਂਜੀ ਵੀਰ ਜੀ, ਗਿਆਰਾਂ ਵਜੇ ਦਾ।
ਰਾਤ ਨੂੰ
ਬਕਾਇਦਾ ਸਾਡੇ ਕੋਲ ਵੀਡੀਓ ਪਈ ਆ ਇਸ ਚੀਜ਼ ਦੀ ਜਦੋਂ ਆਪਾਂ ਭੱਜੇ ਆ ਇੱਥੋਂ, ਤੇ ਅਸੀਂ ਇਹ ਵੀ ਨਹੀਂ ਆਂਦੇ ਵੀ ਝੂਠ ਬੋਲਣ ਦੇ, ਬਿਲਕੁਲ ਸਾਡੇ ਕੋਲ ਵੀਡੀਓ ਪ੍ਰੋਪਰ ਪਈਆਂ ਨੇ। ਸਾਨੂੰ ਪ੍ਰਸ਼ਾਸਨ ਨੇ ਕੋਈ ਅਲਰਟ ਨਹੀਂ ਕੀਤਾ ਗਿਆ ਵੀ ਕਿੰਨੇ ਲੱਖ ਕਿਊਸਕ ਪਾਣੀ ਆ। ਅਸੀਂ ਸਿਰਫ ਇਹੋ ਤਾਂਘ ਲਾਉਂਦੇ ਰਹੇ ਕਿ ਲੱਖ ਆਉਣਾ, ਦੋ ਲੱਖ ਆਉਣਾ। ਇਸੇ ਕੋਈ ਨੇ ਇਹਨਾਂ ਅਲਰਟ ਨਹੀਂ ਕੀਤਾ। ਇੱਥੇ ਜੋ ਵੀ ਸੀ ਸਭ ਭੱਜਣ ਦੀ ਕੀਤੀ ਲੋਕਾਂ ਨੇ, ਇਹ ਵਿਚਾਰੇ ਵੀਰ ਫਸ ਗਏ। ਅਸੀਂ ਫਿਰ ਰਾਤ ਦਸ ਵਜੇ ਘਰੋਂ ਆਏ ਤਾਂ ਗਿਆਰਾਂ ਵਜੇ ਦੇ ਕਰੀਬ ਇਹਨਾਂ ਨੂੰ ਕੱਢਿਆ।
ਬਾਈ, ਪਾਈ ਪਾਈ ਕਰਕੇ ਜਿਹੜਾ ਬੰਦਾ ਹੁੰਦਾ ਆਪਦੇ ਪੈਸੇ ਜੋੜਦਾ, ਘਰ ਜੋੜਦਾ, ਤੇ ਅੱਜ ਮੈਂ ਜਦੋਂ ਇਹ ਵੇਹਨਾ ਤਾਂ ਉਹ ਕਿਸ ਹਾਲ ਦੇ ਵਿੱਚ, ਤੁਹਾਡੇ ਨਾਲ ਤਾਂ ਗੱਲ ਹੁੰਦੀ ਹੋਣੀ ਆ।
ਵੀਰ ਜੀ ਉਹ ਇੱਕ ਬੇਟਾ ਹੀ ਉਹਨਾਂ ਦਾ ਇੱਥੇ ਆ ਰਿਹਾ, ਉਹ ਵਿਚਾਰੇ ਡਰਦੇ ਆਉਣ ਹੀ ਨਹੀਂ ਡੇ ਵੀ ਬਣ ਕੀ ਗਿਆ। ਅਜੇ ਤੱਕ ਅਠਾਸੀ ਤੋਂ ਬਾਅਦਾਂ ਅੱਜ ਤੱਕ ਬਾਦਾਂ ਕਰੋਪੀ ਪਹੁੰਚੀ ਆ ਤੇ ਇਸ ਟਾਈਮ ਪਹੁੰਚੀ ਆ।
ਠੀਕ
ਅਠਾਸੀ ਵਿੱਚ ਵੀ ਇਸੇ ਤਰ੍ਹਾਂ ਹੀ ਹੋਇਆ ਸੀ, ਰਾਤ ਪਾਣੀ ਆਇਆ, ਕਿਸੇ ਨੂੰ ਕੁਝ ਪਤਾ ਨਹੀਂ ਲੱਗਾ, ਉਦੋਂ ਵੀ ਸਭ ਕੁਝ ਇਦਾਂ ਹੀ ਉੱਜੜ ਪੁੱਜੜ ਗਿਆ ਤੇ ਉਹ ਵਿਚਾਰੇ ਉਦੋਂ ਦੇ ਇੱਥੇ ਆਏ ਨਹੀਂ ਸਿਰਫ ਬੇਟੇ ਤੋਂ ਸਿਵਾ, ਕਿਉਂਕਿ ਉਹਨਾਂ ਦੇ ਮਾਲ ਪਸ਼ੂ ਸਭ ਕੁਝ ਉੱਜੜ ਗਿਆ, ਸੰਦ ਸਾਧਨ ਗੱਡੀ ਵੀ ਉਹਨਾਂ ਦੀ ਸੜਕ ਤੇ ਖੜੀ ਆ।
ਠੀਕ।
ਤੇ
ਬਾਈ ਜੀ, ਇੱਕ ਗੱਲ ਇਹ ਆ ਵੀ ਜਦੋਂ ਪਰਿਵਾਰ ਨੂੰ ਇਹ ਭੱਜਣਾ ਪੈਂਦਾ ਤਾਂ ਬਾਲ ਬੱਚੇ ਵੀ ਹੁੰਦੇ ਆ ਤੇ ਬੰਦੇ ਦੀ ਤਾਂ ਜਾਨ ਤੇ ਬਣ ਜਾਂਦੀ ਆ ਮੌਤ, ਉਹਨਾਂ ਬਿਲਕੁਲ ਨੇੜਿਓਂ ਵੇਖ।
ਚਲੋ ਇਹ ਤੇ ਚਲੋ ਠੀਕ ਆ, ਮੰਨਦੇ ਆ ਗੱਲ, ਬੱਚੇ ਸਾਰੇ ਸਿਆਣੇ ਸੀ ਇਸ ਕਰਕੇ ਬਚ ਨਿਕਲੇ, ਨਹੀਂ ਤੇ ਜੇ ਛੋਟੇ ਬੱਚੇ ਹੁੰਦੇ ਤੇ ਇਹ ਨਹੀਂ ਲੱਭਣੇ, ਇਹ ਬਿਲਕੁਲ ਬੁਰਾ ਹਾਲ ਹੋ ਜਾਣਾ ਸੀ। ਧੰਨਵਾਦ ਕਰਦੇ ਆ ਵੀਰ ਜੀ ਤੁਹਾਡਾ, ਤੁਸੀਂ ਐਡੀ ਦੂਰ ਆਏ ਹੋ, ਅਜੇ ਤੱਕ ਕੋਈ ਪੱਤਰਕਾਰ, ਕੋਈ ਸੰਸਥਾ, ਕੋਈ ਨਹੀਂ ਸਾਰ ਲੈਣ ਆਈ ਤੇ ਤੁਸੀਂ ਫਿਰ ਵੀ ਐਡੀ ਦੂਰੋਂ, ਸਾਰੀ ਤੁਸੀਂ ਸੜਕ ਵੇਖੀ ਹੋਣੀ ਕਿਲੋਮੀਟਰ ਦੀ ਆ, ਸਭ ਪਾਟੀ ਪਈ ਆ ਤੇ ਤੁਸੀਂ ਲੰਘ ਕੇ ਆਏ ਇੰਨੇ ਮਤਲਬ ਉਜਾੜੇ ਵਿੱਚੋਂ ਦੀ, ਤੇ ਮਿਹਰਬਾਨੀ ਤੁਹਾਡੀ ਕਿ ਸਾਡੀ ਲੋਕਾਂ ਤੱਕ ਬਾਤ ਰੱਖੀ ਆ।
ਬਾਈ ਗੱਲ ਇਹ ਹੈ ਵੀ ਜਦੋਂ ਕੋਈ ਤੁਹਾਡਾ ਸਾਥੀ ਸੰਗੀ ਹੋਵੇ, ਉਹ ਆਪਾਂ ਉਹਨੂੰ ਖੁਸ਼ੀਆਂ 'ਚ ਹੀ ਵੇਖਣਾ ਚਾਹੁੰਦੇ ਆ।
ਹਾਂਜੀ ਹਾਂਜੀ
ਅੱਜ ਜਦੋਂ ਤੁਹਾਡੇ ਪੱਕੇ ਮਿੱਤਰ ਦਾ ਘਰ ਇਸ ਹਾਲ ਦੇ ਵਿੱਚ ਹੈ ਤਾਂ ਮਨ ਤੁਹਾਡਾ ਵੀ ਪੁੱਛਿਆ ਜਾਣ ਦਾ, ਪੁੱਛਣ ਨੂੰ ਸਾਡਾ ਵੀ ਜੀ ਨਹੀਂ ਕਰਦਾ।
ਵੀਰ ਜੀ, ਅਸੀਂ ਇੰਨੇ ਕੁ ਦੁਖੀ ਆ ਕਿ ਬਹੁਤ ਹੀ ਧੱਕਾ ਹੋਇਆ। ਚੌਂ ਦਿਨਾਂ ਬਾਅਦ ਇੱਥੋਂ ਆ ਗਿਆ ਚੌਂਕੀ 'ਚ ਉਹਨਾਂ ਦਾ ਇੱਕ ਪਸ਼ੂ ਖੁੱਲ ਕੇ ਚੜ ਗਿਆ ਸੀ, ਚੌਂ ਦਿਨਾਂ ਬਾਅਦ ਕੱਢਿਆ। ਤੇ ਅਸੀਂ ਇਹੋ ਆਨੇ ਆ ਲੋਕਾਂ ਨੂੰ ਵੀ ਵੀਰ ਜੀ, ਇਹੋ ਜਿਹੇ ਲੋਕਾਂ ਦੀ ਵੀ ਸਾਰ ਲੈਣੀ ਚਾਹੀਦੀ ਆ। ਚਲੋ ਜੋ ਤੇ ਬਚ ਗਿਆ ਉਹਦਾ ਤਾਂ ਠੀਕ ਆ, ਚਲੋ ਨੁਕਸਾਨ ਜੋ ਵੀ ਵੀਰ ਦਾ ਹੋਇਆ, ਪਰ ਭਾਈ ਦਾਨੀ ਸੱਜਣ ਬਹੁਤ ਨੇ। ਅਸੀਂ ਆਨੇ ਵੀਰ ਜੀ ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਆ।
ਕਿੰਨੀ ਪੈਲੀ ਸੀ ਬਾਈ ਕੋਲੇ?
ਬਾਈ ਕੋ ਬਾਈ ਕਿੱਲੇ ਪੈਲੀ ਸੀਗੀ।
ਬਾਈ ਕਿੱਲੇ, ਤੇ ਸਾਰੀ ਖਰਾਬ ਹੋ ਗਈ,
ਹਾਂਜੀ, ਸਾਰੀ ਆ ਬਰੇਤਾ ਚੜ ਗਈ ਆ, ਵੇਖੋ ਤੁਹਾਡੇ ਸਾਹਮਣੇ ਹੀ ਆ, ਬਰੇਤਾ ਚੜ ਗਈ ਆ। ਹਾਂ, ਬਹੁਤ ਜ਼ਿਆਦਾ।
ਬਹੁਤ ਨੁਕਸਾਨ ਹੋਇਆ। ਪਰ ਬਾਈ ਪਸ਼ੂਆਂ ਨਾਲ ਤਾਂ ਬਹੁਤ ਪਿਆਰ ਹੁੰਦਾ, ਸਾਰੇ ਛੱਡਣੇ ਪਏ ਭੱਜ।
ਮੈਂ ਨਾ ਵੀਰ ਜੀ ਇੱਕ ਦਿਨ ਮੈਂ ਉਹਨਾਂ ਦੇ ਉੱਥੇ ਪਿੱਛੇ ਰਮਦਾਸ ਰਹਿ ਰਹੇ ਲੋਕ, ਮੈਂ ਉਹਨਾਂ ਦੀ ਮਤਲਬ ਲੜਕੇ ਦੀ ਮਾਂ ਨਾਲ ਬਾਤ ਕੀਤੀ ਤੇ ਉਹ ਰੋਣ ਹੀ ਡੈ ਪਈ ਕਿ ਇੱਕ ਆਵਾਜ਼ ਦਿੰਦੇ ਹਾਂ ਮੇਰੇ ਪਸ਼ੂ ਮੇਰੇ ਕੋਲ ਭੱਜੇ ਆਉਂਦੇ ਸੀ, ਖੁੱਲਾ ਵਾੜਾ ਬਣਾਇਆ, ਇਹ ਨਹੀਂ ਕਿ ਬੰਨ ਕੇ ਰੱਖੇ ਸੀ, ਖੁੱਲੀ ਤਰ੍ਹਾਂ ਜਾਂਦੇ ਸੀ ਇੱਧਰ ਨੂੰ ਉੱਧਰ ਨੂੰ, ਤੇ ਉਹ ਹੁਣ ਰੋਣ ਡਈ ਆ ਵਿਚਾਰੀ ਵੀ ਮੈਨੂੰ ਪਸ਼ੂਆਂ ਦਾ ਬੜਾ ਦੁੱਖ ਲੱਗਾ।
ਹੂੰ ਬਾਈ ਕਦੇ ਸੋਚਿਆ ਸੀਗਾ ਵੀ ਆਪਦੇ ਸ਼ਹਿਰ ਦੇ ਵਿੱਚ ਹੀ, ਆਪਦੇ ਦੇਸ਼ ਦੇ ਵਿੱਚ, ਆਪਦੇ ਸੂਬੇ ਦੇ ਵਿੱਚ ਹੀ ਪ੍ਰਵਾਸੀਆਂ ਵਾਂਗੂ, ਪਰਦੇਸੀਆਂ ਵਾਂਗੂ ਰਹਿਣਾ ਪਊ?
ਵੀਰ ਜੀ ਸਾਨੂੰ ਉਮੀਦ ਨਹੀਂ, ਸਾਨੂੰ ਤੇ ਅਲਰਟ ਹੀ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਇੱਥੋਂ ਆਰਮੀ ਵਾਲੇ ਵੀ ਚੈੱਕ ਪੋਸਟ ਹੈ ਆਰਮੀ ਦੀ, ਰਾਤ ਉਹ ਵੀ ਭੱਜੇ ਨੇ ਵਿਚਾਰੇ। ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਾਣੀ ਐਉਂ ਆਇਆ ਕਿ ਕੋਈ ਹਿਸਾਬ ਹੀ ਨਹੀਂ, ਪਤਾ ਹੀ ਨਹੀਂ ਲੱਗਾ ਕਿੱਧਰੋਂ ਕਿੰਨੇ ਜਾਣਾ ਕਿਆ।
ਲੱਗਦਾ ਬਾਈ ਇਹ ਇੱਥੇ ਹੀ ਖੜੇ ਬੰਜਰ ਨਾ ਹੋ ਜਾਣ, ਕਿਉਂਕਿ ਸੜਕ ਜਿਸ ਹਿਸਾਬ ਨਾਲ ਟੁੱਟੀ ਹੈ, ਮੈਨੂੰ ਤਾਂ ਲੱਗਦਾ ਨਹੀਂ ਇੱਥੋਂ ਨਿਕਲਣ ਦੀ ਉਮੀਦ ਹੈ ਨਾ।
ਇਹ ਤਾਂ ਵੀਰ ਜੀ ਹੁਣ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਜਾਂ ਦਾਨੀ ਸੱਜਣ ਨੂੰ। ਇੱਥੇ ਕੋਈ ਨਹੀਂ ਇਹ ਬੰਨ ਤੇ ਆਉਣ ਡਿਆ, ਅਸੀਂ ਡੇਲੀ ਆਉਣ ਡੇ ਇਸ ਟਾਈਮ ਤੇ, ਮਤਲਬ ਇਸ ਤਰ੍ਹਾਂ ਹੀ ਪਾਣੀ ਲੰਘ ਕੇ ਗਲ ਗਲ ਪਾਣੀ ਲੰਘ ਕੇ ਆ ਰਹੇ ਆ, ਸਾਡੀ ਕੋਈ ਨਹੀਂ ਸਾਰ ਰਹਿਣ ਡਿਆ। ਅਸੀਂ ਆਨੇ ਵੀ ਚਲੋ ਪਿੱਛੇ ਕੰਮ ਬੰਨਾਂ ਦਾ ਚੱਲਣ ਡਿਆ, ਇੱਥੇ ਵੀ ਕੋਈ ਸੰਸਥਾ ਆਏ, ਕੋਈ ਪ੍ਰਸ਼ਾਸਨ ਆਏ, ਚਾਰ ਦਿਨ ਜਿੰਨੇ ਦਿਨ ਪਾਣੀ ਚੱਲਿਆ, ਦਸ ਦਿਨ, ਉਹਨੇ ਦਿਨ ਇੱਥੇ ਆਪਣਾ ਤਹਿਸੀਲਦਾਰ ਸਾਹਿਬ ਵੀ ਆਉਂਦੇ ਰਹੇ, ਦੂਜੇ ਵੀ ਆਉਂਦੇ ਰਹੇ, ਬਾਅਦ ਚ ਕੋਈ ਨਹੀਂ, ਉਦੋਂ ਦਾ ਖਤਮ ਹੋ ਗਈ ਕਹਾਣੀ ਇੱਦਾਂ।
ਰੋਟੀ ਰਾਟੀ ਬਾਈ ਖਾਣ ਨੂੰ ਇਹਨਾਂ ਹਾਲਾਤਾਂ ਨੂੰ ਦੇਖ ਕੇ ਜੀ ਕਰਦਾ ਕਿ ਭੁੱਖ ਹੀ ਮਰ ਗਈ?
ਭੁੱਖ ਵੀਰ ਜੀ ਮੈਂ ਸੁਬਾਹ ਇੱਥੋਂ ਹੋ ਕੇ ਗਿਆ, ਉਹ ਮੇਰਾ ਖੇਤ ਜੀ, ਮੈਨੂੰ ਮੈਂ ਆਖਣ ਡਿਆ ਵੀ ਚਲੋ ਆਪਣਾ ਦਿਲ ਪਰਮਾਤਮਾ ਨੇ ਰੱਖਿਆ ਆ, ਉਹੋ ਜਿਹਾ ਆਦਮੀ ਹੋਏ ਤਾਂ ਵੈਸੇ ਹੀ ਅਟੈਕ ਨਾ ਮਰ ਜੇ, ਇੰਨਾ ਕੁ ਨੁਕਸਾਨ ਜ਼ਿਆਦਾ ਹੋ ਗਿਆ। ਤੇ ਹੁਣ ਜਿੱਦਣ ਉਹ ਆਉਣਗੇ ਉਹਨਾਂ ਦਾ ਦੇਖ ਲਿਓ ਕੀ ਹਾਲ ਹੋਣਾ ਆ। ਅੱਬਲ ਤੇ ਵੈਸੇ ਤੇ ਰਾਹ ਹੀ ਨਹੀਂ ਬਣਨਾ ਇੱਥੇ ਪ੍ਰਸ਼ਾਸਨ ਕੋ, ਇੰਨਾ ਮਾੜੇ ਹਾਲਾਤ।
ਅਜੇ ਉਹਨਾਂ ਨੇ ਆਹ ਤਸਵੀਰ ਨਹੀਂ ਵੇਖੀ ਸੋ।
ਨਹੀਂ ਵੇਖੀ, ਨਹੀਂ ਵੇਖੀ ਵੀਰ ਜੀ, ਇੱਕ ਬੇਟੇ ਨੇ ਹੀ ਉਹਨਾਂ ਦੇ ਨੇ ਵੇਖੀ, ਬਾਕੀ ਕਿਸੇ ਨੇ ਨਹੀਂ ਵੇਖੀ। ਇੱਕ ਉਹਨਾਂ ਦਾ ਬੇਟਾ ਉਤਰਾ ਬਿਮਾਰ ਸੀ, ਉਹਨੂੰ ਟਾਈਮ ਨਾਲ ਹੀ ਕੱਢ ਲਿਆ ਸੀ। ਜੇ ਦੋ ਜੀ ਮਗਰ ਰਹਿ ਗਏ ਸੀ, ਉਹਨਾਂ ਨੂੰ ਰਾਤ ਕੱਢਿਆ, ਸਿਰਫ ਉਹ ਪਸ਼ੂਆਂ ਮਾਰਿਆਂ ਰਹਿ ਰਹੇ ਸੀ ਵੀ ਹੋ ਸਕਦਾ ਸਾਡੇ ਪਸ਼ੂ ਬਚ ਜਾਣ, ਪਰ ਪਾਣੀ ਆਇਆ ਰਾਤ, ਕੋਈ ਅਲਰਟ ਨਹੀਂ, ਕੋਈ ਗੱਲਬਾਤ ਨਹੀਂ, ਪਸ਼ੂਆਂ ਦਾ ਤੇ ਪਤਾ ਹੀ ਨਹੀਂ ਚੱਲਿਆ ਕਿੱਧਰ ਨੂੰ ਗਏ ਨੇ।
ਬਾਈ ਅੰਦਰੋਂ ਕਿੰਨਾ ਕੁ ਭੁੱਬਾ ਮਾਰ ਕੇ ਜਦੋਂ ਮਨ ਕਿੰਨਾ ਕੁ ਭਰਦਾ, ਕਿੰਨਾ ਕੁ ਅੰਦਰੋਂ ਜਿਹੜਾ ਦਿਲ ਪੱਟਦਾ।
ਵੀਰ ਜੀ ਦਿਲ ਤੇ ਪਟਣਾ ਹੀ ਆ, ਜਦੋਂ ਹੱਥੀਂ ਸਭ ਕੁਝ ਵਸਾਇਆ ਉੱਜੜਦਾ ਹੈ, ਤੁਹਾਨੂੰ ਪਤਾ ਰੋਣ ਤੇ ਆਉਂਦਾ ਹੀ ਆ। ਮੇਰੀ ਤੇ ਚਲੋ ਮੈਂ ਤਾਂ ਫਿਰ ਵੀ ਇਹਨਾਂ ਦਾ ਬੇਲੀ ਹਾਂ, ਯਾਰ ਬੇਲੀ, ਆਂਢ ਗੁਆਂਢ ਦਾ ਬੰਦਾ ਹਾਂ, ਪਰ ਉਹਨਾਂ ਦੇ ਦਿਲ ਤੇ ਕੀ ਬੀਤੇਗੀ ਜਿਹੜੇ ਆ ਹੀ ਨਹੀਂ ਰਹੇ ਇਸੇ ਕਰਕੇ ਵੀ ਸਾਡਾ ਕੀ ਹਾਲ ਬਣ ਗਿਆ ਇੱਥੇ।
ਠੀਕ ਹੈ ਬਾਈ,
ਤੁਹਾਡੇ ਸਾਹਮਣੇ ਸਾਰੇ ਸੰਦ ਸਾਧਨ ਜੋ ਵੀ ਆ ਸਭ ਦਬਿਆ ਪਿਆ ਆ, ਵਿਚਾਰਿਆਂ ਕੋ ਭੱਜਣ ਦੀ ਹਿੰਮਤ ਹੀ ਨਹੀਂ ਪਈ ਵੀ।
ਠੀਕ ਹੈ। ਆਮ ਤੌਰ ਤੇ ਬੰਦਾ ਬਾਈ ਇੱਕ ਮਿੰਟ ਦਾ ਘਰ ਤੋਂ ਵਸਾਹ ਨਹੀਂ ਖਾਂਦਾ, ਮੈਂ ਜਦੋਂ ਹੀ ਮਾੜਾ ਜਿਹਾ ਲੱਗਦਾ ਵੀ ਹਨੇਰਾ, ਬੰਦਾ ਠਾਹ ਘਰੇ ਵੱਜਦਾ, ਤੇ ਹੁਣ ਪਤਾ ਨਹੀਂ ਕਿੰਨੇ ਦਿਨ ਹੋ ਗਏ।
ਹਾਂਜੀ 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 ਪੰਦਰਾਂ ਦਿਨ ਹੋ ਗਏ ਵੀਰ ਜੀ ਅੱਜ ਐਸੇ ਤਰ੍ਹਾਂ ਹੀ ਪੰਦਰਾਂ ਦਿਨ ਹੋ ਗਏ। ਤੁਹਾਨੂੰ ਵੀ ਪਤਾ ਆ, ਆਪਣਾ ਘਰ ਇੱਕ ਦਿਨ ਨਹੀਂ ਛੱਡਿਆ ਜਾਂਦਾ, ਲੋਕ ਛੱਤਾਂ ਤੇ ਚੜ ਜਾਂਦੇ। ਇੱਥੇ ਛੱਤ ਤੇ ਚੜਨ ਦੀ ਵੀ ਨਹੀਂ ਹਿੰਮਤ ਪਈ ਵੀ ਕਿੱਧਰ ਨੂੰ ਭੱਜਾਂਗੇ। ਬਾਅਦ ਚ ਮੰਨ ਲਓ ਟੈਂਪਰੇਰੀ ਤੌਰ ਤੇ ਆਪਾਂ ਇੱਥੇ ਰਿਹਾਇਸ਼ ਬਣਾਈ ਵੀ ਪੱਕੀ ਬਣਾਵਾਂਗੇ, ਪਰ ਸਾਨੂੰ ਕੀ ਪਤਾ ਸੀ ਵੀ ਇੱਥੇ ਇਹ ਕੁਝ ਹੋਣਾ। ਬਹੁਤ ਜ਼ਿਆਦਾ ਧੱਕਾ ਹੋਇਆ ਇਹਨਾਂ ਵੀਰਾਂ ਨਾਲ। ਅਸੀਂ ਆਨੇ ਸਾਰਿਆਂ ਨੂੰ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ। ਜ਼ਿਮੀਂਦਾਰਾਂ ਦਾ ਵੀ ਇੱਥੇ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ, ਕੋਈ ਨਹੀਂ ਆ ਰਿਹਾ। ਅਸੀਂ ਆਨੇ ਵੀ ਸਾਡੇ ਬੰਨ ਵੀ ਵੱਜਣ, ਸਾਡੀਆਂ ਫੇਰ ਤੋਂ ਜ਼ਮੀਨਾਂ ਉਸੇ ਤਰ੍ਹਾਂ ਵਸਾਰੀ ਹੋਏ ਤੇ ਸਾਰਿਆਂ ਦੀ ਮੁਸ਼ਕਲਾਂ ਦਾ ਹੱਲ ਨਿਕਲਿਆ ਜਾਏ।
ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ।
ਪ੍ਰਸ਼ਾਸਨ ਦਾ ਵੀਰ ਜੀ ਕੋਈ ਨਹੀਂ ਆ ਰਿਹਾ ਇੱਥੇ, ਕੋਈ ਪਤਾ ਹੀ ਨਹੀਂ ਲੱਗ ਰਿਹਾ, ਪਿੱਛੋਂ ਹੀ ਮੁੜ ਜਾਂਦੇ ਨੇ। ਇੱਕ ਦਿਨ ਉਹ ਕੇਂਦਰੀ ਮੰਤਰੀ ਆਏ ਸੀ, ਉਹ ਚਾਰ ਕਿਲੋਮੀਟਰ ਇੱਥੇ ਨਵਾਂ ਧਰਮਕੋਟ ਸਾਡਾ, ਵੈਸੇ ਸਾਡਾ ਪਿੰਡ ਉਹ ਆ, ਜ਼ਮੀਨ ਸਾਡੀ ਇੱਥੇ ਆ, ਉੱਥੋਂ ਹੀ ਮੁੜ ਗਏ ਪਿੱਛੇ ਨੂੰ, ਅੱਗੇ ਨਹੀਂ ਉਹ ਆਏ ਵੀ ਹਾਲਾਤ ਹੀ ਐਡੇ ਬੁਰੇ ਸੀ, ਉਹਨਾਂ ਨੂੰ ਇੰਨੀ ਨਹੀਂ ਲੱਗੀ ਵੀ ਅਸੀਂ ਅੱਗੇ ਵੇਖੀਏ ਕੀ ਚੱਲਦਾ ਕੀ ਨਹੀਂ, ਸਾਡੀ ਪਹੁੰਚ ਹੀ ਨਹੀਂ ਹੋਈ ਉਸ ਤੱਕ।
ਹੂੰ ਹੂੰ ਠੀਕ ਠੀਕ ਹੈ ਬਾਈ ਜੀ। ਤਾਂ ਇਹ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰੀ ਤਸਵੀਰਾਂ। ਧਰਮਕੋਟ ਪੱਤਣ ਦਾ ਇਹ ਪਿੰਡ ਆ, ਘਰ ਆ, ਇਹ ਪਿੰਡ ਦੇ ਵਿੱਚ ਪੈਂਦਾ ਥੋੜਾ ਜਿਹਾ ਬਾਹਰ, ਜਿਵੇਂ ਡੇਰਾ ਕਹਿ ਸਕਦੇ, ਢਾਣੀ ਕਹਿ ਸਕਦੇ ਆ, ਡੇਰਾ ਕਹਿ ਸਕਦੇ ਆ, ਜਿੱਥੇ ਲੋਕ ਆਮ ਤੌਰ ਤੇ ਪਿੰਡਾਂ ਦੇ ਵਿੱਚ ਅਕਸਰ ਜਿਹੜੇ ਲੋਕ ਨੇ ਉਹ ਆਪਣੀ ਪੈਲੀ ਦੇ ਵਿੱਚ ਘਰ ਬਣਾ ਕੇ ਰਿਹਾਇਸ਼ ਕਰ ਲੈਂਦੇ ਨੇ।
ਢਾਣੀ ਢਾਣੀ
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਭਿਆਨਕ ਮੰਜ਼ਰ ਆ ਬਾਈ।
ਪਸ਼ੂ ਵੀ ਇੱਥੇ ਮਰੇ,
ਚਾਵਾਂ ਰੀਝਾਂ ਦੇ ਨਾਲ ਬੰਦਾ ਕੋਈ ਚੀਜ਼ ਲੈਂਦਾ ਆਪਦੀ ਸੁੱਖ ਸਹੂਲਤ ਲਈ। ਸਕੂਟਰ ਦੇਖੋ ਤੁਸੀਂ, ਜ਼ੰਗਾਲਿਆ ਹੋਣ ਵਾਲੀ ਹਾਲਾਤ ਦੇ ਵਿੱਚ ਹੀ ਹੋ ਗਿਆ, ਕਿਉਂਕਿ ਬਹੁਤ ਮੰਦੇ ਹਾਲਾਤ ਦੇ ਵਿੱਚ ਹੈ। ਗੱਡੀ ਜਿਹੜਾ ਬੰਦਾ ਆਪਦੀ ਲੈਂਦਾ, ਪਾਣੀ ਤੁਸੀਂ ਵੇਖੋ ਟਾਇਰ ਕਿੰਨੇ ਧੱਸ ਗਏ ਨੇ ਵਿੱਚ, ਬਿਲਕੁਲ ਬਹੁਤ ਔਖਾ ਜਿਹੜੀ ਇਹ ਘੜੀ ਦੇ ਵਿੱਚੋਂ ਪਰਿਵਾਰ ਗੁਜ਼ਰਿਆ ਹੋਵੇਗਾ, ਕੀ ਬੀਤੀ ਹੋਵੇਗੀ ਰੱਬ ਜਾਣਦਾ ਜਾਂ ਫਿਰ ਉਹ ਜਾਣਦੇ ਨੇ। ਅਸੀਂ ਸਿਰਫ ਉਹਨਾਂ ਦਾ ਦਰਦ ਬਿਆਨ ਕਰ ਰਹੇ ਹਾਂ। ਆਹ ਟਰੈਕਟਰ ਦੇ ਨਾਲ ਟਰਾਲੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬੰਦਾ ਜਿਹੜਾ ਹੈਗਾ ਰੁਪਈਆ ਰੁਪਈਆ ਕਰਕੇ, ਤੀਲਾ ਤੀਲਾ ਜੋੜ ਕੇ ਜਿਹੜਾ ਆਲਣਾ ਆਪਦਾ ਬਣਾਉਂਦਾ, ਰੁਪਈਆ ਰੁਪਈਆ ਕਰਕੇ ਜਿਹੜਾ ਪੈਸੇ ਇਕੱਠੇ ਕਰਦਾ ਆਪਦੇ ਸਾਧਨਾਂ ਲਈ। ਤਾਂ ਤੁਸੀਂ ਦੇਖੋ ਕਿੱਡਾ ਵਿਅਕਤੀ ਸੀ ਜਿਹੜਾ ਉਹਨੇ ਆਪਦੀ ਸਾਰੀਆਂ ਸੁੱਖ ਸਹੂਲਤਾਂ ਘਰੇ ਬਣਾਈਆਂ ਹੁੰਦੀਆਂ ਨੇ। ਬੰਦੇ ਦਾ ਦਿਲ ਬਹੁਤ ਵੱਡਾ ਹੁੰਦਾ ਹੈ, ਪਰ ਇਹਨਾਂ ਹਾਲਾਤਾਂ ਨੂੰ ਵੇਖ ਕੇ ਕੋਈ ਵੀ ਵਿਅਕਤੀ ਜਦੋਂ ਇਹ ਵੀਡੀਓ ਦੇਖੇਗਾ ਤਾਂ ਉਹਦਾ ਮਨ ਪਿਘਲ ਜਾਵੇਗਾ। ਤਾਂ ਤੁਸੀਂ ਅੰਦਰ ਦੀਆਂ,
ਉਹ ਹੈਂਡੀਕੈਪ ਹੀ ਵੀਰ, ਹੈਂਡੀਕੈਪ ਵੀ ਸੀਗੇ, ਠੀਕ ਆ।
ਅੱਛਾ ਠੀਕ ਹੈ, ਬੇਟਾ ਉਹਨਾਂ ਦਾ ਆਪ, ਅੱਛਾ ਅੱਛਾ,
ਚੇਅਰ ਵੀ ਵੇਖੋ ਇੱਥੇ ਰਹਿ ਗਈ। ਨਹੀਂ ਨਹੀਂ, ਬਜ਼ੁਰਗ ਆਪ। ਹਾਂਜੀ ਹਾਂਜੀ, ਹੈਂਡੀਕੈਪ ਸੀਗੇ। ਹਾਂਜੀ, ਉਹਨਾਂ ਦੀ ਚੇਅਰ ਵੀ ਵੇਖੋ ਇੱਥੇ ਹੀ ਰਹਿ ਗਈ, ਬੜੀ ਮੁਸ਼ਕਲ ਨਾਲ ਅਸੀਂ ਕੱਢਿਆ ਰਾਤ।
ਫੇਰ ਬਾਈ ਕਾਹਤੇ ਲੈ ਗਏ ਉਹਨਾਂ ਨੂੰ?
ਉਹਨੂੰ ਸਹਾਰਾ ਦੇ ਕੇ ਇੱਕ ਉਹਦੇ ਬੇਟੇ ਨੇ ਸਹਾਰਾ ਦਿੱਤਾ, ਇੱਕ ਮੈਂ ਦਿੱਤਾ ਤੇ ਫੇਰ ਆਪਾਂ ਕੱਢਿਆ। ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਬਹੁਤ ਮੰਜ਼ਲ ਭਰਾ ਸੀ, ਅਸੀਂ ਤੇ ਕੰਨਾਂ ਨੂੰ ਹੱਥ ਲਾ ਕੇ ਜੋ ਹਾਲਾਤ ਇੱਧਰ ਦੇ ਬਣੇ, ਅਸੀਂ ਆਨੇ ਫਿਰ ਵੀ ਵੀਰਾਂ ਭਰਾਵਾਂ ਨੂੰ ਵੀ ਇਹਨਾਂ ਲੋਕਾਂ ਦੀ ਮਦਦ ਹੋਣੀ ਚਾਹੀਦੀ ਵੀ ਜੋ ਵੀ ਇਹਨਾਂ ਦਾ ਨੁਕਸਾਨ ਆ।
ਅੱਛਾ, ਐਂ ਰਹਿ ਗਿਆ ਤੇ ਇਹ ਤਾਂ ਬਹੁਤ ਔਖਾ ਹੋਣਾ ਬਾਈ ਫਿਰ। ਠੀਕ, ਤਾਂ ਤੁਸੀਂ ਦੇਖ ਸਕਦੇ ਹੋ ਵੀਲ ਚੇਅਰ ਉਵੇਂ ਹੀ ਰਹਿ ਗਈ, ਬਹੁਤ ਵੱਡੀ ਗੱਲ ਆ ਇਹ ਕਿ ਵਿਅਕਤੀ ਜਿਹੜਾ ਘਰ ਦਾ ਮੁਖੀ ਸੀ, ਉਹ ਵੀਲ ਚੇਅਰ ਦੇ ਸਹਾਰੇ ਤੁਰਦਾ ਸੀ, ਪਰ ਵੀਲ ਚੇਅਰ ਤੇ ਬਿਠਾਉਣ ਦਾ ਸਮਾਂ ਵੀ ਬਾਈ ਕਹਿੰਦਾ ਨਹੀਂ ਲੱਗਿਆ।
ਚਲੋ।
ਉਵੇਂ ਹੀ ਉਹਨੂੰ ਸਹਾਰਾ ਦੇ ਕੇ ਇੱਥੋਂ ਬਾਹਰ ਕੱਢਿਆ ਤਾਂ ਵੀਲ ਚੇਅਰ ਉਵੇਂ ਹੀ ਪਈ ਆ, ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਨਾਲ ਭਰੀ ਹੋਈ ਹੈ। ਤਾਂ ਅੰਦਰ ਦੀਆਂ ਤਸਵੀਰਾਂ ਵੀ ਬਹੁਤ ਖੌਫਨਾਕ ਨੇ, ਡਰਾਉਣ ਵਾਲੀਆਂ ਨੇ, ਕਿਉਂਕਿ ਜਿੱਥੇ ਆਪਦਾ ਵਿਅਕਤੀ ਘਰ-ਬਾਰ ਆਪਦਾ ਰਹਿੰਦਾ ਹੋਵੇ, ਅੱਜ ਉਹਦੀਆਂ ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ, ਵਿਅਕਤੀ ਦਾ, ਪਰਿਵਾਰ ਦਾ, ਉਸ ਬੰਦਿਆਂ ਦਾ ਕੀ ਹਾਲ ਹੋਵੇਗਾ।
ਸਾਰਾ ਸਮਾਨ ਵੀ ਰੁੜ ਗਿਆ,
ਉਵੇਂ ਹੀ ਜਿਹੜਾ ਖੰਡ ਦਾਲ ਆ ਜਿਹੜੀ ਸਭ ਕੁਝ ਪਿਆ ਸੀ, ਕੁਰਸੀਆਂ ਪਈਆਂ, ਮੰਜੇ ਪਏ, ਬਿਸਤਰੇ ਪਏ, ਸਭ ਕੁਝ ਜਿਹੜਾ ਖਤਮ ਹੋ ਗਿਆ। ਤਾਂ ਬਿਲਕੁਲ ਬਹੁਤ ਡਰਾਉਣਾ ਲੱਗਦਾ ਇਹ ਇਲਾਕਾ ਹੀ। ਤੇ ਇਸ ਘਰ ਦੇ ਵਿੱਚ ਜਦੋਂ ਅਸੀਂ ਆਏ ਆ ਤਾਂ ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਚੀਜ਼ ਜਿਹੜੀ ਉਹਨਾਂ ਦੀ ਪਈ ਸੀ ਤਾਂ ਉਹ ਬਿਲਕੁਲ ਹੁਣ ਖਤਮ ਹੋ ਗਈ ਹੈ। ਪਰਿਵਾਰ ਨੇ ਜਿਹੜਾ ਆਪਦਾ ਆਲੀਸ਼ਾਨ ਘਰ ਬਣਾਇਆ ਸੀ ਆਪਦੀ ਰੀਝਾਂ ਦੇ ਨਾਲ, ਹਰ ਵਿਅਕਤੀ ਲਈ ਉਸਦਾ ਘਰ ਚਾਹੇ ਛੋਟਾ ਹੋਵੇ, ਵੱਡਾ ਹੋਵੇ, ਇੱਕ ਕਮਰੇ ਦਾ ਹੋਵੇ, ਦੋ ਕਮਰਿਆਂ ਦਾ ਹੋਵੇ, ਤਾਂ ਉਹ ਆਲੀਸ਼ਾਨ ਹੀ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਘਰ ਆ ਬਿਲਕੁਲ ਖਤਮ ਹੋ ਗਿਆ ਏ। ਮਾੜਾ ਕਰੀ ਖਿੱਚੋ ਬਾਈ ਇਹਨੂੰ।
ਦਬ ਗਿਆ ਅੱਜ ਨਾ।
ਤਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਤੁਹਾਨੂੰ ਦਿਖਾ ਦਈਏ ਕਿ ਉਵੇਂ ਹੀ ਜਿਹੜੀਆਂ ਪਲੇਟਾਂ, ਕੌਲੀਆਂ, ਚਮਚੇ, ਸਾਰਾ ਕੁਝ, ਨਿੱਕਾ ਜਿਹਾ ਕਿਚਨ ਜਿਹੜਾ ਉਹਨਾਂ ਦਾ ਸੀਗਾ, ਤਾਂ ਅੱਜ ਉਹਦੇ ਤੇ ਧੂੜ ਜੰਮੀ ਪਈ ਆ, ਮਿੱਟੀ ਜੰਮੀ ਪਈ ਆ। ਘਰ ਵਾਲਾ ਵੀਰ ਕਹਿੰਦਾ, ਜਿਹੜਾ ਇੱਥੋਂ ਇਹਨਾਂ ਦਾ ਗਵਾਂਢੀ ਆ, ਉਹ ਕਹਿੰਦਾ ਮੈਂ ਤਸਵੀਰ ਵੀ ਨਹੀਂ ਡਰਦਾ ਦਿਖਾਉਂਦਾ ਵੀ ਕਿਤੇ ਉਹਨਾਂ ਦਾ ਦਿਲ ਹੈ ਜਿਹੜਾ ਪਿਘਲ ਹੋਰ ਭਾਵੁਕ ਨਾ ਹੋ ਜੇ, ਮਨ ਖਰਾਬ ਨਾ ਹੋ ਜੇ, ਕਿਉਂਕਿ ਹਰ ਇੱਕ ਵਿਅਕਤੀ ਲਈ ਜਿਹੜਾ ਉਹਦਾ ਘਰ ਹੁੰਦਾ, ਉਹਦੇ ਸੁਪਨਿਆਂ ਦਾ ਮਹਿਲ ਹੁੰਦਾ ਹੈ। ਪਰ ਅੱਜ ਤੁਸੀਂ ਇਹ ਤਸਵੀਰਾਂ ਦੇਖੋਗੇ ਤਾਂ ਤੁਹਾਡੇ ਦਿਲ ਦੇ ਅੰਦਰ ਵੀ ਵਰੋਲਾ ਉੱਠੇਗਾ, ਦਰਦ ਉੱਠੇਗਾ ਕਿ ਇਸ ਹਾਲ ਵੀ ਹੋ ਸਕਦਾ ਲੋਕਾਂ ਦਾ, ਇਸ ਕਦਰ ਉਹਨਾਂ ਦੀ ਜ਼ਿੰਦਗੀ ਮੰਦੀ ਵੀ ਹੋ ਸਕਦੀ ਹੈ, ਭਿਆਨਕ ਵੀ ਹੋ ਸਕਦੀ ਆ। ਜਿਹੜਾ ਵਿਅਕਤੀ ਆਪਦੇ ਘਰ ਦੇ ਵਿੱਚ ਮੌਜ ਮਾਣਦਾ ਸੀ, ਖੁਸ਼ੀ ਦੇ ਨਾਲ ਰਹਿੰਦਾ ਸੀ, ਆਨੰਦ ਦੇ ਨਾਲ ਰਹਿੰਦਾ ਸੀ, ਤਾਂ ਹੁਣ ਉਹਦੀ ਜਿਹੜੀ ਜ਼ਿੰਦਗੀ ਹੈ ਉਹ ਪਰਦੇਸੀਆਂ ਵਾਲੀ ਹੋ ਗਈ ਹੈ। ਪੰਜਾਬ ਦੇ ਵਿੱਚ ਹੀ ਹੋਰ ਕਿਤੇ ਵਿਅਕਤੀ ਰਹਿ ਰਹੇ ਨੇ, ਪਰਿਵਾਰ ਰਹਿ ਰਹੇ ਨੇ। ਤਾਂ ਇਹ ਬਹੁਤ ਦੁੱਖ ਭਰੀ ਦਾਸਤਾਨ ਹੈ, ਉਜੜੇ ਘਰਾਂ ਦੀ ਦਾਸਤਾਨ। ਤੁਹਾਨੂੰ ਇਸੇ ਤਰ੍ਹਾਂ ਹੋਰ ਵੀ ਲੋਕਾਂ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਆਪਣੇ ਘਰ ਜਿਹੜੇ ਤਬਾਹ ਹੋ ਗਏ, ਖਤਮ ਹੋ ਗਏ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਲੀਹੋਂ ਲਹਿ ਚੁੱਕੀ ਹੈ। ਤਾਂ ਲਗਾਤਾਰ ਲੋਕਾਂ ਨੂੰ ਵੀ ਉਮੀਦ ਹੈ ਜਿਹੜੀ ਇਹਨਾਂ ਲੋਕਾਂ ਤੱਕ ਅਪਰੋਚ ਕਰੋ, ਜਿਹੜੇ ਵੀਰ ਹੋਣੀ ਨੇ ਇਸ ਪਿੰਡ ਦੇ ਵਾਸੀ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਉਂਕਿ ਭਰਪਾਈ ਤਾਂ ਨਹੀਂ ਹੋ ਸਕਦੀ ਪਰ ਕਿਤੇ ਨਾ ਕਿਤੇ ਹੌਸਲਾ ਜ਼ਰੂਰ ਦੇਣ ਦੀ ਗੱਲ ਹੈ। ਤੇ ਨਾਲ ਹੀ ਜਿਹੜੇ ਵਿਅਕਤੀ ਨੇ, ਪ੍ਰਸ਼ਾਸਨ ਆ, ਸਾਡੀ ਅਪੀਲ ਹੈ ਉਹਨਾਂ ਤੱਕ ਕਿ ਇਹਨਾਂ ਲੋਕਾਂ ਤੱਕ ਪਹੁੰਚ ਕਰਕੇ ਇਹਨਾਂ ਦੀ ਕਿਤੇ ਨਾ ਕਿਤੇ ਮਦਦ ਕੀਤੀ ਜਾਵੇ। ਤਾਂ ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, daily post punjabi.